ਜਿੱਦਾਂ ਕਿ ਦੇਖਣ ਨੂੰ ਮਿਲਦਾ ਹੈ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕਾਫੀ ਜ਼ਿਆਦਾ ਚਾਈਨਾ ਡੋਰ ਦਾ ਜਿਹੜਾ ਸੇਵਨ ਹੋਇਆ ਸੀ ਲੋਹੜੀ ਪਰਬ ਦੇ ਉੱਤੇ। ਹੁਣ ਬਸੰਤ ਪੰਚਮੀ ਹੈ ਜਿਹੜੀ ਸੁਜਾਨਪੁਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਕੀ ਪ੍ਰਸ਼ਾਸਨ ਵੱਲੋਂ ਇੱਥੇ ਕਾਰਵਾਈ ਕੀਤੀ ਜਾ ਰਹੀ ਹੈ? ਕਿੰਨੇ ਕੁ ਲੋਕਾਂ ਨੂੰ ਫੜਿਆ ਗਿਆ, ਚਾਈਨਾ ਡੋਰ ਨੂੰ ਜ਼ਬਤ ਕੀਤਾ ਗਿਆ?
ਸਰ, ਗੱਲ ਇਦਾਂ ਹੈ, ਇਹ ਗੱਟੂ ਡੋਰ ਜਿਹੜੀ ਹੈ ਨਾ, ਇਹ ਲੋਕਾਂ ਦੇ ਜੀ ਦਾ ਜੰਜਾਲ ਬਣ ਚੁੱਕੀ ਦੀ ਹੈ। ਕੋਈ ਵੀ ਜਿਹੜਾ ਕੰਮ ਹੁੰਦਾ ਹੈ, ਸਭ ਤੋਂ ਪਹਿਲੋਂ ਅਗਰ ਇਹਦੇ ਤੇ ਬੈਨ ਲਗਾਉਣਾ ਹੈ ਤੇ ਜਿੱਥੋਂ ਮੈਨੂਫੈਕਚਰਿੰਗ ਹੋ ਰਹੀ ਹੈ, ਉਹ ਜਗ੍ਹਾ ਲੱਭੋ ਵੀ ਇਹ ਡੋਰ ਆਏ ਕਿੱਥੋਂ ਕਰਦੀ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈ, ਉਹਦੀ ਮਿਲੀ ਭਗਤ ਨਾਲ ਇਹ ਕੰਮ ਹੁੰਦੇ ਨੇ। ਬਿਨਾਂ ਪ੍ਰਸ਼ਾਸਨ ਤੋਂ ਕੋਈ ਜਿਹੜਾ, ਜਿਹਨੂੰ ਕਹਿੰਦੇ ਵੀ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਇਹ ਜਿਹੜੀ ਹੈ ਸਰਕਾਰਾਂ ਦੇ ਕੰਮ ਹੁੰਦੇ ਨੇ ਵੀ ਜਿੱਥੇ ਡੋਰਾਂ ਜਿਹੜੀਆਂ ਮੈਨੂਫੈਕਚਰਿੰਗ ਹੋ ਰਹੀਆਂ ਨੇ, ਉੱਥੇ ਦੰਬਿਸ਼ ਕੀਤੀ ਜਾਏ, ਉੱਥੇ ਆਪਣੇ ਛਾਪੇ ਮਾਰੇ ਜਾਣ ਤੇ ਤਾਂ ਕਿ ਉਹ ਮੈਨੂਫੈਕਚਰਿੰਗ ਜਿਹੜੀ ਹੈ ਬੰਦ ਕੀਤੀ ਜਾਏ। ਜਦ ਜਿਹੜੀ ਜੇ ਮੈਨੂਫੈਕਚਰਿੰਗ ਨਹੀਂ ਹੋਏਗੀ, ਮੰਨ ਲਓ 2, 4, 5 ਸਾਲ ਦੀ ਮੈਨੂਫੈਕਚਰਿੰਗ ਹੋਏ ਕਰਦੀ ਹੈ, ਇਹ ਮਾਰਕੀਟ ਅੱਗੇ ਪਹਿਲੋਂ ਨਹੀਂ ਆਂਦੀ, ਲੋਕੀ ਆਪਣੇ ਨੱਟ ਲਾਉਂਦੇ ਸੀ, ਆਪਣੀ ਰੀਲਾਂ ਲਾਉਂਦੇ ਸੀ, ਲੋਕੀ ਬਹੁਤ ਵਧੀਆ ਨਜ਼ਾਰਾ ਲੈਂਦੇ, ਕਿਸੇ ਨੂੰ ਨੁਕਸਾਨ ਨਹੀਂ ਹੁੰਦਾ। ਅੱਜ ਇਹ ਗੱਟੂ ਡੋਰ ਜਿਹੜੀ ਹੈ, ਇਹ ਲੋਕਾਂ ਦੇ ਜੀ ਦਾ ਜੰਜਾਲ ਬਣ ਚੁੱਕੀ ਦੀ ਹੈ। ਲੋਕਾਂ ਦੇ ਬੱਚਿਆਂ ਦਾ ਇੰਨਾ ਕੁ ਕਰੇਜ ਹੋ ਗਿਆ ਹੈ ਕਿ ਛੋਟਾ ਛੋਟਾ ਬੱਚਾ ਵੀ ਗੱਟੂ ਗੱਟੂ ਕਰਦਾ ਹੈ। ਇਹ ਗੱਟੂ ਡੋਰ ਜਿੰਨਾ ਚਿਰ ਇਹਦੀ ਮੈਨੂਫੈਕਚਰਿੰਗ ਨਹੀਂ ਬੰਦ ਹੋਏਗੀ, ਉਨਾ ਚਿਰ ਇਹ ਕੋਈ ਹੱਲ ਨਹੀਂ ਹੈ। ਕਿਉਂਕਿ ਲੋਕੀ ਜਿਹੜੇ ਨੇ, ਜਦੋਂ ਵੀ ਸਰਕਾਰ ਕਿਸੇ ਚੀਜ਼ ਤੇ ਬੈਨ ਲਾਉਂਦੀ ਹੈ, ਉਹ ਜ਼ਿਆਦਾ ਮਹਿੰਗੀ ਹੁੰਦੀ ਹੈ। ਇਹੋ ਗੱਟੂ ਡੋਰ ਜਿਹੜੀ 200, 250 ਦੀ ਆਂਦੀ ਸੀ, ਹੁਣ ਬੈਨ ਕਰਕੇ ਚੋਰੀ ਛਿਪੇ ਕਰਕੇ 500-500, 400-400 ਰੁਪਏ ਦੀ ਵਿਕੇ ਕਰਦੀ ਹੈ। ਦੇਖੋ, ਇਹਦੇ ਨਾਲ ਲੋਕਾਂ ਨੂੰ ਨੁਕਸਾਨ ਹੋ ਰਿਹਾ, ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ। ਬਲਕਿ ਦੋ ਚਾਰ 10 ਬੰਦੇ ਫੜ ਲੈਣੇ, ਉਹ ਵੀ ਕਿਹੜੇ ਫੜਨੇ ਆ? ਜਿਹਦੇ ਕੋਲ ਦੋ ਦੋ, ਚਾਰ ਚਾਰ, ਪੰਜ ਪੰਜ, 10-10 ਗੱਟੂ ਫੜੋਏ, ਉਹ ਫੜੋਗੇ। ਜਿਹੜੀ ਵੱਡੀ ਮੱਛੀ ਹੈ, ਉਹ ਤਾਂ ਸਰਕਾਰ ਦੇ ਕਾਬੂ ਨਹੀਂ ਆਇਆ ਕਰਦੀ।
ਸਰਕਾਰ ਨੂੰ ਚਾਹੀਦਾ ਹੈ ਵੀ ਲੋਕਾਂ ਦੀ ਜਾਨ ਮਾਲ ਦੀ ਹਾਨੀ ਵਾਸਤੇ ਇਹਨਾਂ ਤੇ ਪੂਰਨ ਬੈਨ ਲਗਾਇਆ ਜਾਏ। ਇਹਦੀ ਜਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਹੁੰਦਾ ਸਾਰਾ ਵੀ ਮੈਨੂਫੈਕਚਰਿੰਗ ਕਿੱਥੋਂ ਹੁੰਦੀ ਹੈ, ਇਹ ਮਾਲ ਆਏ ਕਿੱਥੋਂ ਕਰਦਾ ਹੈ। ਮਗਰ ਨਹੀਂ, ਕਿਉਂਕਿ ਉੱਥੇ ਕਿਸੇ ਨੇ ਜਾਣ ਦੀ ਹਿੰਮਤ ਨਹੀਂ ਹੁੰਦੀ। ਆ ਜਾ ਕੇ ਛੋਟੇ ਛੋਟੇ ਦੁਕਾਨਦਾਰ, ਛੋਟੇ ਛੋਟੇ ਵਿਚਾਰੇ ਜਿਹੜੇ ਹੁੰਦੇ ਨੇ ਵਪਾਰੀ, ਉਹਨਾਂ ਨੂੰ ਫੜਦੀ ਹੈ। ਇਸ ਕਰਕੇ ਜਿਹੜੀ ਸਰਕਾਰ ਹੈ, ਇਹ ਅਗਰ ਇਹ ਗੱਟੂ ਡੋਰ ਨੂੰ ਆਪਣੇ ਪੂਰੇ ਇਮਾਨਦਾਰ ਨਾਲ ਬੰਦ ਕਰਨਾ ਚਾਹੁੰਦੀ ਹੈ ਸਰਕਾਰ, ਤੇ ਜਿੱਥੋਂ ਮੈਨੂਫੈਕਚਰਿੰਗ ਹੁੰਦੀ ਹੈ, ਉੱਥੇ ਦਬਿਸ਼ ਕੀਤੀ ਜਾਏ, ਉੱਥੇ ਛਾਪੇ ਮਾਰੇ ਜਾਣ, ਉਹਨਾਂ ਨੂੰ ਦੌੜਾਇਆ ਜਾਏ। ਕਿਉਂਕਿ ਦੇਖੋ ਨਾ, ਸਰਕਾਰਾਂ ਕਰਦੀਆਂ, ਲਿਫਾਫੇ ਬੰਦ ਕਰ ਦਿਓ, ਲਿਫਾਫੇ ਬੰਦ ਕਰ ਦਿਓ, ਲਿਫਾਫੇ ਬੰਦ ਕਰ ਦਿਓ, ਲਿਫਾਫਾ ਕੋਈ ਨਹੀਂ ਬੰਦ ਹੋਇਆ, ਕਿਉਂਕਿ ਮੈਨੂਫੈਕਚਰਿੰਗ ਹੋਇਆ ਕਰਦੀ ਹੈ, ਲਿਫਾਫੇ ਵਿਕੇ ਕਰਦੇ ਆ। ਹਾਂ, ਜਿਹੜਾ ਲਿਫਾਫੇ ਪੈਕਟ ਜੇ ਅੱਗੇ 70-80 ਹੁੰਦੇ ਸੀ, ਉਹ ਉਹਨਾਂ 40-50 ਕਰਦੇ ਆ, ਉਲਟਾ ਮਹਿੰਗਾ ਹੋ ਗਿਆ। ਜਿਹੜੀ ਚੀਜ਼ ਤੇ ਵੀ ਸਰਕਾਰ ਬੈਨ ਲਾਉਂਦੀ ਹੈ, ਉਹਨੂੰ ਪੂਰੀ ਨਿਸ਼ਠਾ ਨਾਲ ਲਾਣਾ ਚਾਹੀਦਾ ਤਾਂ ਕਿ ਉਹਦਾ ਦੁਰਉਪਯੋਗ ਨਾ ਹੋਏ। ਇਸ ਲਈ ਗੱਟੂ ਡੋਰ ਦਾ ਦੁਰਉਪਯੋਗ ਹੋ ਰਿਹਾ। ਇੱਕ ਬੰਨੇ ਤੇ ਲੋਕਾਂ ਦੀਆਂ ਅਮੁੱਲੀ ਜਾਨਾਂ ਜਾ ਰਹੀਆਂ ਨੇ, ਪੰਛੀ ਮਰ ਰਹੇ ਆ, ਦੂਸਰਾ ਲੋਕਾਂ ਦੀ ਜੇਬਾਂ ਕਟ ਹੋ ਰਹੀਆਂ ਨੇ। ਜਿਹੜਾ ਗੱਟੂ 100, 150, 200 ਦਾ ਆਂਦਾ ਹੈ, ਉਹ 500-500, 400-400 ਦਾ ਵਿਕੇ ਕਰਦਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਆਪਣੀ ਨੀਤੀ ਜਿਹੜੀ ਹੈ ਸਹੀ ਨੀਤੀ ਕਰੋ, ਜਿਸ ਚੀਜ਼ ਨੂੰ ਬੈਨ ਕਰਨਾ ਹੈ ਉਹਨੂੰ ਪੂਰਨਤਾ ਬੈਨ ਕਰੋ ਤਾਂ ਕਿ ਲੋਕਾਂ ਦੀਆਂ ਜੇਬਾਂ ਨਾ ਕਟਾਉਣ।
ਸਰ, ਪਿਛਲੀ ਵਾਰ ਦੇਖਣ ਨੂੰ ਮਿਲਿਆ ਜੀ, ਬਸੰਤ ਪੰਚਮੀ ਦੇ ਉੱਤੇ ਕਾਫੀ ਹਾਦਸੇ ਵਰਤੇ ਸੀ ਚਾਈਨਾ ਡੋਰ ਨੂੰ ਲੈ ਕੇ, ਲੇਕਿਨ ਇਸ ਵਾਰੀ ਪ੍ਰਸ਼ਾਸਨ ਫਿਰ ਸੁੱਤਾ ਪਿਆ ਹੈ। ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਕੋਈ ਨਹੀਂ ਸੁੱਤਾ ਯਾਰ, ਪ੍ਰਸ਼ਾਸਨ ਦੇ ਹੱਥ ਬੱਧੇ ਦੇ ਹੁੰਦੇ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਕੀ ਕਰ ਸਕਦੀ ਹੈ ਜਿੰਨਾ ਚਿਰ ਸਰਕਾਰ ਨਾ ਕਰੇ? ਕਿਉਂਕਿ ਜਿਹੜਾ ਕੰਮ ਹੁੰਦਾ ਹੈ ਪੁਲਿਸ ਵਿਚਾਰੀ ਦੇ ਸਰਕਾਰ ਦੇ ਅੰਡਰ ਹੈ। ਅਗਰ ਸਰਕਾਰ ਦਬਕਾ ਮਾਰੇ, ਪੁਲਿਸ ਵਿਚਾਰੀ ਕੀ ਕਰੇਗੀ? ਪੁਲਿਸ ਦੇ ਹੱਥ ਬੱਧੇ ਦੇ ਨੇ, ਕਿਉਂਕਿ ਪੁਲਿਸ ਖੁਦ ਕਹਿੰਦੀ ਹੈ ਕਿ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਬਹੁਤ ਹੁੰਦਾ ਹੈ। ਤੁਸੀਂ ਕਿਸੇ ਬੱਚੇ ਨੂੰ ਮਾੜੀ ਜਿਹੀ ਗੱਲ ਕਰ ਲਓ, ਪ੍ਰਸ਼ਾਸਨ ਪੂਰਾ ਪਹੁੰਚ ਜਾਂਦਾ, ਪੂਰੀ ਪ੍ਰਸ਼ਾਸਨ ਉੱਥੇ ਪਹੁੰਚ ਜਾਂਦਾ, ਪੂਰੀ ਪੋਲੀਟੀਕਲ ਬੰਦੇ ਉੱਥੇ ਪਹੁੰਚ ਜਾਂਦੇ ਆ। ਇਸ ਕਰਕੇ ਅਸੀਂ ਪੁਲਿਸ ਨੂੰ ਨਹੀਂ ਕਹਿੰਦੇ, ਪੁਲਿਸ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ, ਪੁਲਿਸ ਜੋ ਜੋ ਵਿਚਾਰੀ ਡਿਊਟੀ ਆ ਉਹ ਕਰ ਰਹੀ ਹੈ। ਮਗਰ ਇਹ ਸਰਕਾਰਾਂ ਦਾ ਕੰਮ ਹੁੰਦਾ ਹੈ, ਜਿਹੜੀ ਗਲਤ ਚੀਜ਼ ਹੈ ਉਹਨੂੰ ਮੈਨੂਫੈਕਚਰਿੰਗ ਕਿਉਂ ਹੋਣ ਦੇ ਰਹੀ ਹੈ। ਇਸ ਕਰਕੇ ਅਸੀਂ ਸਾਰਾ ਦੋਸ਼ ਸਰਕਾਰ ਤੇ ਦਿੰਦੇ ਹਾਂ, ਇਹ ਸਾਰਾ ਦੋਸ਼ ਸਰਕਾਰ ਦਾ ਹੈ। ਨਾ ਲਿਫਾਫੇ ਬੰਦ ਹੋ ਰਿਹਾ ਤੇ ਨਾ ਹੀ ਗੱਟੂ ਡੋਰ ਬੰਦ ਹੋ ਰਹੀ ਹੈ। ਜਿੰਨਾ ਚਿਰ ਸਰਕਾਰ ਇਮਾਨਦਾਰੀ ਨਾਲ ਇਹਨੂੰ ਬੰਦ ਨਹੀਂ ਕਰਨ ਜਾਏਗੀ, ਉਨਾ ਚਿਰ ਕੁਛ ਨਹੀਂ ਹੋਣਾ ਤੇ ਅਮੁੱਲੇ ਜਾਨਾਂ ਵੀ ਜਾਣੀਆਂ ਤੇ ਜਿਹੜੇ ਅਮੁੱਲੇ ਪੰਛੀ ਜਿਹੜੇ ਉਹ ਵੀ ਮਰਨੇ ਹੀ ਮਰਨੇ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਵੀ ਅਗਰ ਇਹਨਾਂ ਨੂੰ ਬੈਨ ਕਰਨਾ ਹੈ ਤੇ ਪੂਰਨਤਾ ਬੈਨ ਕਰੋ ਤਾਂ ਕਿ ਲੋਕਾਂ ਦਾ ਸ਼ੋਸ਼ਣ ਨਾ ਹੋਏ, ਕਿਉਂਕਿ ਇਹਦੇ ਵਿੱਚ ਲੋਕਾਂ ਦਾ ਸ਼ੋਸ਼ਣ ਹੋ ਰਿਹਾ। 100-150 ਰੁਪਏ ਦੀ ਚੀਜ਼ ਜਿਹੜੀ 500-500 ਦੀ ਵਿਕਿਆ ਕਰਦੀ ਹੈ।
ਦੇਖਣ ਨੂੰ ਮਿਲਦਾ ਹੁਣ ਕੁਝ ਦਿਨਾਂ ਬਾਅਦ ਬਸੰਤ ਪੰਚਮੀ ਹੈ, ਲੱਗਦਾ ਹੈ ਕੋਈ ਕਾਰਵਾਈ ਹੋਏਗੀ?
ਕਾਰਵਾਈ ਹੋਣੀ ਨਹੀਂ, ਇਦਾਂ ਹੀ ਹੋਣੀ ਨਾ। ਕੋਈ ਜਿਹੜੇ ਦੋ ਚਾਰ ਪੰਜ ਬੰਦੇ, ਉਹਨਾਂ ਵਿਚਾਰੇ ਪੁਲਿਸ ਨੇ ਵੀ ਆਪਣੀ ਕਾਰਵਾਈ ਕਰਨ ਵਾਸਤੇ ਆਪਣਾ ਖਾਨਾ ਪੂਰੀ ਕਰਨ ਵਾਸਤੇ ਦੋ ਚਾਰ ਪੰਜ 10 ਬੰਦੇ ਫੜ ਲੈਣੇ, ਗੱਟੂ ਗੁੱਟੂ ਵਾਲੇ ਛੋਟੇ ਛੋਟੇ ਦੋ ਦੋ ਚਾਰ ਚਾਰ ਫੜ ਲੈਣੇ ਆ, ਉਹਦੇ ਬਾਅਦ ਉਹਨਾਂ ਨੂੰ ਵਿਚਾਰਿਆਂ ਨੂੰ ਛੱਡ ਦੇਣਾ ਆ। ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਵਿਚਾਰੀ ਕੀ ਕਰ ਸਕਦੀ ਹੈ? ਜਿੰਨਾ ਵੀ ਕੰਮ ਹੈ ਇਹ ਸਰਕਾਰ ਤੋਂ ਹੀ ਜਿਹੜੀਆਂ ਹੁੰਦੀਆਂ ਨੇ ਨੀਤੀਆਂ ਬਣਦੀਆਂ ਨੇ ਵੀ ਅਸੀਂ ਕੰਮ ਇਹ ਹੋਣ ਦੇਣਾ ਹੀ ਨਹੀਂ ਹੋਣ ਦੇਣਾ। ਗੱਟੂ ਡੋਰ ਕਿੱਥੋਂ, ਇਹ ਹੁਣ ਆਈ ਕਿੱਥੋਂ ਹੈ? ਸਰਕਾਰ ਨੂੰ ਪਤਾ ਵੀ ਕਿੱਥੋਂ ਆਈ ਹੈ।
ਦੇਖਣ ਨੂੰ ਮਿਲਦਾ ਅੱਜ ਕੱਲ੍ਹ ਇੱਕ ਨਵੀਂ ਚੀਜ਼ ਆ ਗਈ ਹੈ, ਕਿਤੇ ਚੋਰ ਹੈ, ਉਹਨਾਂ ਨੇ ਗੱਟੂ ਹੈ ਕਿਹੜਾ ਪਲਾਸਟਿਕ ਦੇ ਉੱਤੇ ਉਹਦੇ ਡੋਰ ਲਪੇਟ ਕੇ ਤੇ ਉਹਨੂੰ ਗੱਟੂ ਡੋਰ ਬਣਾ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਉਹ ਜਿਸਲੇ ਕੋਈ ਵੀ ਚੀਜ਼ ਆਂਦੀ ਹੈ, ਦੇਖੋ ਜੀ, ਇਹਦਾ ਯੂਨੀਵਰਸਲ ਟਰੁੱਥ ਹੈ, ਸੱਚਾਈ ਹੈ, ਜਦੋਂ ਵੀ ਕੋਈ ਇੱਕ ਚੀਜ਼ ਆਂਦੀ ਹੈ ਉਹਦੀ ਨਕਲ ਬਣਦੀ ਬਣਦੀ ਹੈ, ਕਿਉਂਕਿ ਬੰਦ ਜੋ ਹੋ ਗਿਆ, ਪ੍ਰਸ਼ਾਸਨ ਬੰਦ ਹੋ ਗਿਆ, ਬੈਨ ਲਾ ਤਾ, ਗੱਟੂ ਡੋਰ ਨਹੀਂ, ਗੱਟੂ ਡੋਰ ਨਹੀਂ ਮਿਲਣੀ, ਉਹ ਲੋਕੀ ਫਿਰ ਉਹਦਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਇਸ ਕਰਕੇ ਜਿੱਦਾਂ ਪਟਾਕੇ ਤੇ ਬੈਨ ਲਗਾ ਤਾ, ਅੱਗੇ ਪਟਾਕਾ 1000 ਬੰਦਾ ਵੇਚਦਾ ਸੀ ਸੁਜਾਨਪੁਰ 'ਚ, ਹੁਣ ਪੰਜ ਬੰਦੇ ਵੇਚਦੇ ਨੇ। 2 ਰੁਪਏ ਦਾ ਪਟਾਕਾ 10-10 ਰੁਪਏ ਦਾ ਪਟਾਕਾ ਵਿਕਿਆ, 5-5 ਰੁਪਏ ਦਾ ਪਟਾਕਾ 20-20 ਰੁਪਏ ਪਟਾਕਾ ਵਿਕਿਆ। ਇਹ ਜਿਹੜੀ ਇਹ ਪ੍ਰਸ਼ਾਸਨ ਹੈ ਨਾ, ਇਹ ਸਾਡੀ ਤਾਂ ਸਮਝ ਤੋਂ ਬਾਹਰ ਹੈ ਵੀ ਏਡੇ ਏਡੇ ਵੱਡੇ IPS ਅਧਿਕਾਰੀ ਹੁੰਦੇ ਆ, ਮਗਰ ਇਹਨਾਂ ਦੀ ਥਿੰਕਿੰਗ ਸਾਡੀ ਸਮਝ ਤੋਂ ਬਾਹਰ ਹੈ ਵੀ ਇਹਦੀ ਕੀ ਸੋਚ ਹੈ।